ਹੈਲੋ ਜਸਪ੍ਰੀਤ ਦੀਦੀ, ਹੈਲੋ, ਸਤਿ ਸ੍ਰੀ ਅਕਾਲ ਭੈਣੇ। ਸਤਿ ਸ੍ਰੀ ਅਕਾਲ ਦੀਦੀ, ਕਿਵੇਂ ਹੋ? ਫੋਨ ਔਨ ਹੈ, ਠੀਕ ਹੈ ਦੀਦੀ, thank you. Thank you ਦੀਦੀ, ਲਾਈਕ ਕਰ ਦਿਓ ਜਸਪ੍ਰੀਤ ਦੀਦੀ। ਹੈਲੋ ਸ਼ਾਲੂ ਦੀਦੀ, ਹੈਲੋ। ਚੌਥਾ ਡਨ, ਠੀਕ ਹੈ ਦੀਦੀ, ਠੀਕ ਹੈ। ਮੈਂ ਕੰਮ ਕਰਦੀ ਹਾਂ ਹਜੇ। ਠੀਕ ਹੈ ਦੀਦੀ, ਕੋਈ ਗੱਲ ਨਹੀਂ, ਕੰਮ ਕਰ ਲਓ। ਹੈਲੋ ਨੂਰ ਜੀ, ਕਿਵੇਂ ਹੋ? ਲਾਈਕ ਡਨ, thank you ਦੀਦੀ। Thank you, most welcome. ਤੁਹਾਡਾ ਲਾਈਵ ਦੇ ਵਿੱਚ ਬਹੁਤ ਬਹੁਤ ਧੰਨਵਾਦ। ਸ਼ਾਲੂ ਹੈਲੋ, ਵਧੀਆ, ਤੁਸੀਂ ਦੱਸੋ? ਤਲਵੰਡੀ ਸਾਬੋ। ਔਨ, thank you ਦੀਦੀ। ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ ਦੀਦੀ, ਗੁੱਡ ਮਾਰਨਿੰਗ। ਕਿਵੇਂ ਹੋ ਦੀਦੀ, ਤੁਸੀਂ ਦੱਸੋ? ਕੰਮ ਧੰਦੇ ਕਰ ਲਏ? ਸ਼ਾਲੂ ਦੀਦੀ, ਕੰਮ ਹੋ ਗਏ? ਹੋਰ ਕੀ ਬਣਾਇਆ ਅੱਜ? ਮੈਂ ਫਰੀ ਹੋ ਕੇ ਕਮੈਂਟ ਕਰੂੰ, ਕੰਮ ਖਤਮ ਕਰ ਲਾਂ। ਠੀਕ ਹੈ ਦੀਦੀ, ਠੀਕ ਹੈ। ਸ਼ੁਕਰ ਕੁੱਟ ਕੇ ਤੈਨੂੰ ਮੈਸੇਜ ਦੇਖ ਕੇ ਅੱਜ ਮੈਂ ਤਾਂ ਨਹੀਂ ਸਕਰੀਨਸ਼ਾਟ ਮਾਰ ਮਾਰ ਕੇ ਫੋਨ ਪਰ।